ਬ੍ਰੇਕ ਤੋਂ ਬਾਅਦ ਆਪ ਜੀ ਦਾ ਸਵਾਗਤ ਹੈ। ਖਹਿੜਾ ਸਰ, ਤੁਹਾਡਾ ਮੁੜ ਤੋਂ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ।
ਤੇ ਅੱਗੇ ਜੇਕਰ ਹੁਣ ਅਸੀਂ ਗੱਲ ਕਰੀਏ ਕਿ ਹੁਣ ਅਸੀਂ ਇੱਕ ਖਬਰ ਦਾ ਰੁਖ ਕਰ ਲੈਂਦੇ ਹਾਂ ਜੋ ਕਿ ਕਬੱਡੀ ਦੇ ਨਾਲ ਜੁੜੀ ਹੋਈ ਹੈ। ਅੱਜ ਜਦੋਂ ਪੰਜਾਬ ਵਿੱਚ ਨਸ਼ਿਆਂ ਦੀ ਤਸਕਰੀ ਅਤੇ ਗੈਂਗਸਟਰਵਾਦ ਦੀ ਗੱਲ ਹੁੰਦੀ ਹੈ ਤਾਂ ਉਸਦੇ ਛਿੱਟੇ ਆ ਜਿਹੜੀ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਤੇ ਵੀ ਪੈਂਦੇ ਹੋਏ ਨਜ਼ਰ ਆਉਂਦੇ ਹਨ, ਹਨਾ। ਪਿਛਲੇ ਕੁਝ ਸਮੇਂ ਤੋਂ ਕਬੱਡੀ ਦੇ ਨਾਲ ਜੁੜੇ ਨਸ਼ਿਆਂ, ਹਿੰਸਾ ਅਤੇ ਅਪਰਾਧਿਕ ਤੱਤਾਂ ਤੇ ਦੋਸ਼ਾਂ ਨੇ ਖੇਡ ਦੀ ਪਵਿੱਤਰ ਛਵੀ ਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਹਨ। ਇਹਨਾਂ ਹਾਲਾਤਾਂ ਤੋਂ ਹੀ ਪਰੇਸ਼ਾਨ ਹੋ ਕੇ ਵਿਦੇਸ਼ੀ ਕਬੱਡੀ ਫੈਡਰੇਸ਼ਨ ਨੇ ਇੱਕ ਵੱਡਾ ਫੈਸਲਾ, ਸਖਤ ਫੈਸਲਾ ਜਿਹਨੂੰ ਕਹਿ ਸਕਦੇ ਹਾਂ ਕਿ ਇਸ ਸਾਲ ਕਬੱਡੀ ਕੱਪਾਂ ਅਤੇ ਟੂਰਨਾਮੈਂਟ ਤੇ ਰੋਕ ਲਗਾ ਦਿੱਤੀ ਹੈ। ਦਿਲਚਸਪ ਗੱਲ ਇਹ ਹੈ ਕਿ ਇਸ ਫੈਸਲੇ ਦਾ ਸਮਾਜ ਦੇ ਬਹੁਤ ਵੱਡੇ ਹਿੱਸੇ ਵੱਲੋਂ ਸਵਾਗਤ ਵੀ ਕੀਤਾ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ? ਇੱਕ ਤਾਂ ਮਾਂ ਖੇਡ ਕਬੱਡੀ ਕਹੀ ਜਾਂਦੀ ਹੈ ਤੇ ਉਹਦੇ ਤੇ ਰੋਕ ਲੱਗ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸਲ 'ਚ ਗੱਲ ਹੈਗੀ ਆ ਕਿ ਮਾਂ ਖੇਡ ਕਬੱਡੀ ਹੈਗੀ ਆ, ਸਾਡੀ ਪੰਜਾਬ ਦੀ ਖੇਡ ਹੈਗੀ ਆ। ਪੰਜਾਬ ਲਹਿੰਦਾ ਚੜ੍ਹਦਾ ਪੰਜਾਬ ਸਾਡਾ ਸੀਗਾ, ਵੱਡਾ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ। ਉਹ ਸਾਡੀਆਂ ਜਿੰਨੀਆਂ ਵੀ ਵਿਰਾਸਤੀ ਖੇਡਾਂ, ਉਹਨਾਂ 'ਚ ਕਬੱਡੀ ਜਿਹੜੀ ਮਾਂ ਖੇਡ ਕਬੱਡੀ ਆ, ਜਿਹਨੂੰ ਅਸੀਂ ਪੰਜਾਬ ਸਟਾਈਲ ਕਬੱਡੀ ਕਹਿੰਦੇ ਸੀ। ਜੀ। ਪੰਜਾਬ ਸਟਾਈਲ ਕਬੱਡੀ ਫਿਰ ਸਰਕਲ ਸਟਾਈਲ ਕਬੱਡੀ ਬਣ ਗਈ। ਜਦੋਂ ਅਸੀਂ ਉਹ ਨਾ KFI, ਕਬੱਡੀ ਫੈਡਰੇਸ਼ਨ ਇੰਡੀਆ ਨਾਲ ਜੋੜਿਆ, ਫਿਰ ਇਹ ਸਰਕਲ ਸਟਾਈਲ ਆ ਗਈ, ਇਹਦੇ ਨਿਯਮ ਬਣ ਗਏ। ਨਿਯਮ ਬਣਨ ਤੋਂ ਬਾਅਦ ਲੇਕਿਨ ਸਰਕਲ ਸਟਾਈਲ ਨੂੰ ਉਹ ਮਾਨਤਾ ਨਹੀਂ ਮਿਲ ਸਕੀ ਜੋ ਮਿਲਣੀ ਚਾਹੀਦੀ ਸੀ। ਹਾਲਾਤ ਇਹ ਪੈਦਾ ਹੋ ਗਏ ਕਿ ਕਿਉਂਕਿ ਸਾਡੇ ਪੰਜਾਬੀ ਇਹ ਦੁਨੀਆ ਦੇ ਹਰ ਦੇਸ਼ ਵਿੱਚ ਫੈਲ ਗਏ ਆ। ਪੰਜਾਬੀ ਜਿੱਥੇ ਗਏ ਆ, ਪੰਜਾਬੀਆਂ ਨੇ ਆਪਣੀ ਮਾਂ ਬੋਲੀ, ਆਪਣੇ ਸੱਭਿਆਚਾਰ ਤੇ ਆਪਣੇ ਖੇਡ ਸੱਭਿਆਚਾਰ ਨੂੰ ਜਿਉਂਦਾ ਰੱਖਿਆ। ਹੋਇਆ ਇਹ ਕਿ ਉੱਥੇ ਲੋਕਾਂ ਨੇ ਮਿਹਨਤ ਕੀਤੀ, ਕਮਾਈ ਕੀਤੀ ਔਰ ਬਹੁਤ ਵੱਡੇ ਮੁਕਾਮ ਵੀ ਹਾਸਲ ਕੀਤੇ ਸਾਡੇ ਪੰਜਾਬੀਆਂ ਨੇ। ਲੇਕਿਨ ਉਹਨਾਂ ਨੇ ਆਪਣੇ ਕਲਚਰ ਨੂੰ ਵੀ ਅਮੀਰ ਬਣਾਇਆ। ਤੁਸੀਂ ਹੈਰਾਨ ਹੋ ਜਾਓਗੇ, ਕੈਨੇਡਾ ਦੇ ਵਿੱਚ ਨਾ ਸੈਕੰਡ ਲੈਂਗੁਏਜ ਪੰਜਾਬੀ ਆ। ਜੇ ਕਿਸੇ ਦੇਸ਼ ਸਭ ਤੋਂ ਵੱਧ ਪੰਜਾਬੀ ਪੜ੍ਹੀ ਜਾਂਦੀ ਹੈ ਕੈਨੇਡਾ ਵਿੱਚ ਆ, ਤੇ ਉੱਥੋਂ ਦੇ ਵਿਦਵਾਨ ਜਿਹੜੇ ਲੋਕ ਹੈਗੇ ਆ, ਪੰਜਾਬੀ ਦੇ ਲੋਕ ਹੈਗੇ, ਪੰਜਾਬੀ ਮਾਂ ਬੋਲੀ ਲਈ ਬਹੁਤ ਕੰਮ ਕਰਦੇ ਆ। ਸਾਡੇ ਨਾਲੋਂ ਵੱਧ ਕਲਚਰ ਪ੍ਰੋਗਰਾਮ ਉੱਥੇ ਹੁੰਦੇ ਹੈਗੇ ਆ।
ਬਿਲਕੁਲ ਹੁੰਦੇ ਆ।
ਠੀਕ ਹੈ ਨਾ ਜੀ? ਇਸ ਤਰ੍ਹਾਂ ਹੀ ਕਬੱਡੀ ਟੂਰਨਾਮੈਂਟ ਜਿਹੜੇ ਕੱਪ ਹੁੰਦੇ ਸੀਗੇ, ਉਹ ਇੰਗਲੈਂਡ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਮਤਲਬ ਸਾਰੇ ਪਾਸੇ ਹੁੰਦੇ, ਹਾਲੈਂਡ ਹੁੰਦੇ ਸੀਗੇ।
ਪਰ ਸਵਾਲ ਇਹ ਹੈ, ਜਿਹੜਾ ਇਸ ਫੈਸਲੇ ਦਾ ਸਵਾਗਤ ਹੈ ਇੱਕ ਵੱਡੇ ਹਿੱਸੇ ਵਜੋਂ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਸਵਾਗਤ ਉਹਨਾਂ ਨੇ ਕੀਤਾ ਹੈ?
ਨਹੀਂ, ਮੈਂ ਤੁਹਾਨੂੰ ਇਹ ਦੱਸਦਾ ਬੇਟਾ, ਉਹ ਜਦੋਂ ਇਦਾਂ ਹੋ ਗਿਆ ਨਾ ਕਿ ਮੈਂ ਇੱਕ ਗੱਲ ਹੋਰ ਨੋਟ ਕਰਦਾ ਕਿ ਇੱਕ ਵਾਰੀ ਕੀ ਹੋਇਆ ਕਿ ਉਹ ਸਾਡੇ ਵਾਜਪਾਈ ਸਾਹਿਬ ਨੇ ਨਾ ਇੱਕ ਵਾਰੀ ਪਾਰਲੀਮੈਂਟ 'ਚ ਗੱਲ ਆਖੀ ਸੀ, ਕਹਿੰਦੇ 47 ਤੋਂ ਬਾਅਦ ਸਾਡਾ ਨਾ ਲੋਕਤੰਤਰ ਬੜਾ ਜਿਉਂਦਾ ਸੀ, ਅਸੀਂ ਵੋਟ ਬੈਂਕ ਨਾਲ ਜਿਉਂਦੇ ਸੀਗੇ, ਜਿਹੜੀ ਵੀ ਲੋਕ ਚਾਹੁੰਦੇ ਸਰਕਾਰ ਬਣਦੀ ਸੀਗੀ।
ਜੇਕਰ ਰੋਕ ਲਗਾ
ਤੇ ਫਿਰ ਜਦੋਂ ਸੱਤਾ ਦੀ ਭੁੱਖ ਪੈ ਗਈ ਵੀ ਸੱਤਾ ਤੋਂ ਪਰੇ ਨਹੀਂ ਹੋਣਾ, ਫਿਰ ਕਹਿੰਦੇ ਸਾਡੇ ਮਨ 'ਚ ਆ ਗਈ ਕਿ ਕੁਝ ਬਦਮਾਸ਼ ਲਏ ਅਸੀਂ, ਬਦਮਾਸ਼ਾਂ ਲੈ ਕੇ ਕਿ ਤੁਸੀਂ ਕੈਪਚਰਿੰਗ ਕਰੋ ਇਹ ਬੂਥਾਂ ਦੀ। ਬੂਥ ਕੈਪਚਰ ਸ਼ੁਰੂ ਹੋ ਗਏ, ਉਹ ਬਦਮਾਸ਼ ਸਾਨੂੰ ਜਿੱਤ ਕੇ ਦੇਣ ਲੱਗ ਪਏ। ਦੋ ਇਲੈਕਸ਼ਨਾਂ ਬਦਮਾਸ਼ਾਂ ਨੇ ਜਿੱਤ ਕੇ ਦਿੱਤੀਆਂ, ਤੀਜੀ ਇਲੈਕਸ਼ਨ ਤੇ ਬਦਮਾਸ਼ਾਂ ਨੂੰ ਸਮਝ ਲੱਗ ਗਈ ਵੀ ਜੇ ਅਸੀਂ ਜਿੱਤ ਕੇ ਦੇਣੇ ਆ, ਅਸੀਂ ਕਿਉਂ ਨਹੀਂ ਖੜਦੇ? ਤੇ ਜਦੋਂ ਕਹਿੰਦਾ ਉਹ ਖੜ ਗਏ, ਆਹੋ, ਜਦੋਂ ਉਹ ਆ ਗਏ ਫਿਰ ਉਹ ਆਉਣ ਤੋਂ ਬਾਅਦ ਅੱਜ ਪਾਰਲੀਮੈਂਟ ਦੇ ਵਿੱਚ ਵੀ ਦੇਖ ਲਓ, ਚਾਹੇ ਤੁਸੀਂ ਮਤਲਬ ਵਿਧਾਨ ਸਭਾ ਦੇਖ ਲਓ, ਮੋਰ ਦੈਨ 60% ਉਹ ਲੋਕ ਆ ਜਿਨ੍ਹਾਂ ਤੇ ਕੇਸ ਚੱਲਦੇ ਆ।
ਫਰੰਟ ਫੁੱਟ ਤੇ ਕਿਉਂ ਨਹੀਂ ਆਉਂਦੇ ਪਏ? ਬਿਲਕੁਲ ਚੱਲਦੇ ਪਏ।
ਠੀਕ ਹੈ ਨਾ? ਇਹਦਾ ਮਤਲਬ ਫਿਰ ਗੇਮ ਆਫ ਸਕਾਊਂਡਰਲਸ ਹੋ ਗਈ। ਕਬੱਡੀ ਨਾਲ ਸੇਮ ਹੋਇਆ। ਕਬੱਡੀ 'ਚ ਹੋਇਆ ਕਿ ਲੋਕਾਂ ਨੇ ਟੂਰਨਾਮੈਂਟ ਕਰਵਾਏ, ਲੋਕਾਂ ਨੂੰ ਸੱਦਿਆ, ਇੱਥੋਂ ਲੋਕ ਜਾਂਦੇ ਸੀਗੇ। ਬਹੁਤ ਸਾਰੇ ਸਾਡੇ ਪੰਜਾਬੀ ਮੁੰਡੇ ਜਿਹੜੇ ਕਬੱਡੀ ਕਰਕੇ ਹੀ ਉੱਥੇ ਪੱਕੇ ਸੈਟਲ ਹੋ ਗਏ, ਜਿਹਨੇ ਵਿਆਹ ਹੋ ਗਏ, ਉੱਥੇ ਰਹਿ ਗਏ, ਉਹਨਾਂ ਨੇ ਕਾਰੋਬਾਰ ਕੀਤਾ। ਫਿਰ ਜਦੋਂ ਕੀ ਹੋਇਆ ਕਿ ਹਾਲਾਤ ਆ ਗਏ ਕਿ ਜਦੋਂ ਕਲਚਰ ਆਇਆ ਨਾ, ਨਸ਼ਿਆਂ ਦਾ ਕਲਚਰ ਆ ਗਿਆ, ਜਦੋਂ ਮੁੰਡਿਆਂ ਨੇ ਨਾ ਜਿਹੜੀ ਦੁੱਧ, ਘਿਓ, ਮੱਖਣ ਦੇ ਪਾਲੇ ਗੱਭਰੂ ਸੀਗੇ, ਉੱਥੇ ਫਿਰ ਇੰਜੈਕਸ਼ਨ ਆਉਣ ਲੱਗ ਪਏ। ਉਹਨਾਂ ਨੇ ਕਿਹਾ ਵੀ ਤੁਸੀਂ ਉਹਨਾਂ ਕੋਈ ਇੱਦਾਂ ਦੀ ਖੁਰਾਕ ਲਵੋ। ਪਹਿਲਾਂ ਤਾਂ ਸੱਟਾਂ ਪੇਟਾਂ ਲਈ ਹੁੰਦੀ ਸੀ ਡਰੱਗਸ, ਵੀ ਕਿਸੇ ਬਰੂਫਨ ਲੈ ਲਿਆ ਜਾਂ ਕੋਈ ਹੋਰ ਇੰਜਰੀ ਲੈ ਲਈ, ਕੋਈ ਮੈਡੀਸਨ ਲੈ ਲਈ, ਲੇਕਿਨ ਉਹਨੂੰ ਉਹਨਾਂ ਨੇ ਖੁਰਾਕ ਬਣਾ ਲਿਆ। ਉਹ ਖੁਰਾਕ ਬਣਨ ਤੋਂ ਪਤਾ ਕੀ ਹੋਇਆ ਕਿ ਤੁਸੀਂ ਦੇਖੋਗੇ ਕਿ ਚਿੱਟਾ ਕਲਚਰ ਨੂੰ ਕਬੱਡੀ ਬਦਨਾਮ ਕਰਤੀ, ਵੀ ਲੋਕ ਉੱਧਰ ਚਲ ਕੇ ਨਸ਼ਿਆਂ ਦੇ ਗ੍ਰਸਤ ਹੋ ਗਏ। ਬਹੁਤ ਸਾਰੇ ਮੁੰਡੇ, ਬਹੁਤ ਸਾਰੇ ਮਾਵਾਂ ਦੇ ਪੁੱਤ ਗੱਭਰੂ ਅਸੀਂ ਖੋਹ ਲਏ ਗਰਾਊਂਡ 'ਚ ਹੀ ਮਰ ਨਹੀਂ, ਮੈਂ ਨਹੀਂ ਹੈ ਨਹੀਂ ਸੀ ਨਾ, ਉਹ ਮਰ ਗਏ ਬੇਟਾ।
ਪਰ ਖੇਡਾਂ ਦਾ ਮੁੱਖ ਮਕਸਦ ਜੇਕਰ
ਉਸ ਤੋਂ ਪਤਾ ਕੀ ਹੋਇਆ ਕਿ ਜਿਹੜੇ ਉਹ ਗੈਂਗਸਟਰ ਜਿਹੜੇ ਪੈਦਾ ਹੋ ਰਹੇ ਸੀ, ਜਿਹੜੇ ਉਹਨਾਂ ਦੇ ਵਿੱਚੋਂ ਜਿਹੜੇ ਹਾਰੇ ਸੀਗੇ, ਉਹਨਾਂ ਨੇ ਉਹਨਾਂ ਦਾ ਫਾਇਦਾ ਲਿਆ, ਜਿਹੜੇ ਪ੍ਰਮੋਟਰ ਸੀਗੇ, ਵੀ ਯਾਰ ਤੁਸੀਂ ਸਾਡੀ ਨਾ, ਅਸੀਂ ਕਿਉਂਕਿ ਸੱਤਾ ਰੱਖਣੀ ਆ, ਅਸੀਂ ਹਰ ਵਾਰੀ ਕੱਪ ਜਿੱਤਣਾ। ਕੱਪ ਜਿੱਤਣ ਲਈ ਉਹਨਾਂ ਨੇ ਪਹਿਲਾਂ ਤੇ ਕਬੱਡੀ ਦੇ ਖਿਡਾਰੀਆਂ ਦੇ ਰੇਟ ਵਧਾ ਦਿੱਤੇ, ਮੈਟ ਚਾੜ੍ਹਤੀ, ਬੋਲੀ ਲਾਤੀ। ਬੋਲੀ ਲਾਉਣ ਤੋਂ ਬਾਅਦ ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਤੁਸੀਂ ਆਹ ਟੂਰਨਾਮੈਂਟ ਉਹ ਨਹੀਂ ਖੇਡੂਗਾ ਤਾਂ ਖੇਡੂਗਾ।
ਖੇਡੂਗਾ।
ਤੇ ਹੁਣ ਜਦੋਂ ਇਹ ਪਰੰਪਰਾ ਚੱਲ ਪਈ ਤੇ ਉਹ ਕੱਪ ਜਿੱਤਣ ਵਾਲਿਆਂ ਨੇ ਮਤਲਬ ਨੁਕਸਾਨ ਕਰ ਲਿਆ, ਉਹਨਾਂ ਦੇ ਹੱਥੋਂ ਸਾਰੀ ਗੇਮ ਚਲੀ ਗਈ।
ਗੇਮ ਚਲੀ ਗਈ।
ਵਾਜਪੇਈ ਦੇ ਕਹਿਣ ਵਾਂਗੂ, ਵਾਜਪੇਈ ਸਾਹਿਬ ਦੇ ਕਹਿਣ ਵਾਂਗੂ ਜਿਹੜੇ ਮੇਨ ਪ੍ਰਮੋਟਰ ਸੀ ਉਹ ਪਿੱਛੇ ਲੱਗ ਗਏ। ਤੁਸੀਂ ਮੈਂ ਦੇਖਿਆ ਕਿ ਇੰਗਲੈਂਡ ਵਾਲਿਆਂ ਨੇ ਕੀ ਨਾ ਲਾਈ, ਸਾਰਿਆਂ ਲਾਈ ਆ, ਤੇ ਉਹਦੇ ਵਿੱਚੋਂ ਕੋਈ ਕਹਿੰਦੇ ਜਿਹਨੇ ਨਾ ਕੋਈ ਖਿਡਾਰੀ ਕੀਤਾ ਸੀ ਕਰੋੜ ਰੁਪਈਏ ਦੇ ਵਿੱਚ, ਕਰੋੜ ਰੁਪਈਏ ਦੇਣਾ ਸੀ ਉਹਨੂੰ, ਤੇ ਉਹ ਕਹਿੰਦਾ ਸ਼ੁਕਰ ਆ ਤੁਸੀਂ ਬੰਦ ਕੀਤਾ, ਮੈਂ ਤਾਂ ਐਵੇਂ ਘਰ ਬੈਠਾ ਸੀ, ਮੇਰਾ ਕਰੋੜ ਬਚ ਗਿਆ। ਸਾਰੇ ਪੰਜਾਬ ਦੇ ਵਿੱਚ ਵੀ ਤੁਸੀਂ ਸਾਡੇ ਨਾ ਉਹ ਲੱਖਾ ਸਿਧਾਣਾ ਹੈਗਾ, ਕਬੱਡੀ ਦਾ ਸਾਬਕਾ ਖਿਡਾਰੀ ਹੈਗਾ, ਉਹਨੇ ਪਿੱਛੇ ਗੱਲ ਚੱਕੀ, ਪਹਿਲਾਂ ਪਿੰਕਾ ਜਰਗ ਸੀਗਾ, ਜਰਗ ਦਾ ਸੀਗਾ, ਉਹਨੇ ਗੱਲ ਚੱਕੀ ਸੀ ਵੀ ਇਹ ਬਹੁਤ ਬੁਰਾ ਹਾਲ ਹੋ ਰਿਹਾ ਕਬੱਡੀ ਦੇ ਵਿੱਚ, ਕਬੱਡੀ ਉਹ ਨਹੀਂ ਰਹਿ ਗਈ, ਮਾਂ ਖੇਡ ਕਬੱਡੀ ਨਹੀਂ ਰਹਿ ਗਈ।
ਨਹੀਂ ਰਹਿ ਗਈ, ਕਿਉਂਕਿ ਵਿੱਚ ਗੈਂਗਸਟਰਵਾਦ ਦਾ, ਨਸ਼ਿਆਂ ਦਾ, ਉਹਨੇ ਲੱਖੇ ਸਿਧਾਣੇ ਦੀ ਤੁਸੀਂ ਗੱਲ ਕਰੀ, ਖੁੱਲ੍ਹੇਆਮ ਚੈਲੰਜ ਕੀਤਾ ਕਬੱਡੀ ਦੇ ਖਿਡਾਰੀਆਂ ਨੇ।
ਬੇਟਾ ਬਹੁਤ ਸਾਰੇ ਖਿਡਾਰੀ ਜਿਹੜੇ ਡਰੱਗ ਐਡਿਕਟਡ ਹੋ ਗਏ ਸੀ ਨਾ ਬੱਚੇ ਸਾਡੇ, ਉਹਨਾਂ ਦੇ ਘਰ ਉੱਜੜ ਗਏ, ਉਹਨਾਂ ਦੇ ਜੀਵਨ ਹੀ ਖਤਮ ਹੋ ਗਿਆ। ਸੈਕੰਡਲੀ ਗੱਲ ਹੈਗੀ ਕਿ ਲੱਖਾ ਸਿਧਾਣਾ ਨੇ ਚੈਲੰਜ ਕੀਤਾ, ਕਿਉਂਕਿ ਮੈਂ ਦੇਖਿਆ ਲੱਖਾ ਸਿਧਾਣਾ ਨਾ ਸਾਡੇ ਪ੍ਰੋਫੈਸਰ ਮਦਨ ਲਾਲ ਹੈਗੇ ਬਠਿੰਡੇ ਤੋਂ, ਜਿਨ੍ਹਾਂ ਨੇ ਬਹੁਤ ਵੱਡਾ ਕਲੱਬ ਬਣਾਇਆ ਸੀਗਾ, ਉਹਦਾ ਚੇਲਾ, ਉਹਨਾਂ ਦਾ ਚੇਲਾ ਹੀ ਗੁਰਲਾਲ ਘਨੌਰ ਹੈਗਾ, ਜੋ ਐਮਐਲਏ ਹੈਗਾ ਮੌਜੂਦਾ, ਤੇ ਉਹਨੇ ਉਹ ਕਬੱਡੀ ਪੰਜਾਬ ਕਬੱਡੀ ਐਸੋਸੀਏਸ਼ਨ ਦਾ ਪ੍ਰਧਾਨ ਵੀ ਹੈਗਾ। ਉਹਨਾਂ ਦੇ ਹੋਰ ਵੀ ਚੇਲੇ ਹੈਗੇ, ਲੇਕਿਨ ਮਦਨ ਕੋਚ ਦੀ ਖੂਬਸੂਰਤੀ, ਉਹ ਅਰਜਨਾ ਅਵਾਰਡੀ ਤੇ ਬਣ ਗਿਆ, ਲੇਕਿਨ ਨਸ਼ੇੜੀ ਨਹੀਂ ਸੀ ਉਹਦਾ ਕੋਈ, ਜਿਸ ਕਰਕੇ ਉਹਦੀ ਗਰਾਊਂਡ 'ਚ ਨਿਕਲੇ ਬੰਦਾ ਦਾਅਵਾ ਕਰਦਾ। ਲੇਕਿਨ ਉਹਦਾ
ਦਾਅਵਾ ਕਰਦਾ, ਉਹ ਕਹਿੰਦੇ ਵੀ, ਪਰ ਲੱਖਾ ਸਿਧਾਣੇ ਦਾ ਇਸ ਚੀਜ਼ਾਂ ਦਾ ਵਿਰੋਧ ਵੀ ਬੜਾ ਹੋ ਰਿਹਾ। ਬਹੁਤ ਸਾਰੇ ਕਬੱਡੀ ਦੇ ਜਿਹੜੇ ਪਲੇਅਰ ਹੁਣ ਦੇ, ਉਹ ਉਹਨੂੰ ਚੈਲੰਜ ਕਰ ਰਹੇ ਤੇ ਉਹਦੇ ਚੈਲੰਜ ਨੂੰ ਨਕਾਰ ਵੀ ਰਹੇ ਆ ਕਿ ਇਸ ਤਰ੍ਹਾਂ ਦਾ ਕੁਛ ਨਹੀਂ ਕਿ ਪੰਜੋਂ ਉਂਗਲੀਆਂ ਇੱਕ ਬਰਾਬਰ ਨਹੀਂ।
ਗੱਲ ਹੈਗੀ ਕਿ ਉਹਨਾਂ ਨੇ ਕਿਹਾ ਸਾਡੀ ਕਬੱਡੀ ਬਦਨਾਮ ਕੀਤੀ ਜਾ ਰਹੀ ਹੈ।
ਬਿਲਕੁਲ ਕਹਿ
ਉਹ ਕਹਿੰਦੇ ਕਬੱਡੀ ਬਦਨਾਮ ਕਰ, ਦੋਸ਼ ਲੱਗ ਰਹੇ ਹੈਗੇ। ਪਰ ਜਿੱਦਣ ਤੁਹਾਡੀ ਕਬੱਡੀ ਦੀ ਗਰਾਊਂਡ 'ਚ ਗੈਂਗਸਟਰਾਂ ਨੇ ਪਲੇਅਰ ਮਾਰਤੇ, ਉਦੋਂ ਤੁਸੀਂ ਕਿਉਂ ਨਹੀਂ ਇਕੱਠੇ ਹੋਏ? ਉਦੋਂ ਬਦਨਾਮੀ ਨਹੀਂ ਹੋਈ? ਜਿੱਦਣ ਤੁਹਾਡੇ ਨਸ਼ੇ ਨਾਲ ਮੁੰਡੇ ਮਰ ਗਏ ਸੀ, ਤੁਸੀਂ ਕਿਉਂ ਨਹੀਂ ਕਿਹਾ ਵੀ ਇੱਥੋਂ ਕਬੱਡੀ ਬੰਦ ਅਜੇ ਨਹੀਂ ਹੋਣੀ? ਤੇ ਜਦੋਂ ਗੈਂਗਸਟਰਵਾਦ ਨੇ ਤੁਹਾਡੇ ਕਤਲੇਆਮ ਸ਼ੁਰੂ ਕੀਤਾ, ਤੁਹਾਨੂੰ ਕਬੱਡੀ ਖਿਡਾਰੀ ਸਾਰੇ ਇਕੱਠੇ ਹੋਣੇ ਚਾਹੀਦੇ ਮੰਚ ਤੇ ਵੀ ਇਹ ਬਦਨਾਮ ਹੋ ਰਹੀ ਕਬੱਡੀ, ਅਸੀਂ ਨਹੀਂ ਖੇਡਣਾ। ਲੇਕਿਨ ਤੁਸੀਂ ਕਿਸੇ ਨਾ ਕਿਸੇ ਗਰੁੱਪ ਦੇ ਨਾਲ ਖੇਡਦੇ ਰਹੇ। ਅੱਜ ਲੇਕਿਨ ਇਹ ਗੱਲ ਹੈਗੀ ਕਿ 90, ਉਹ ਕਹਿੰਦਾ, ਲੱਖਾ ਕਹਿੰਦਾ ਕਿ ਮੈਂ ਨਹੀਂ ਕਹਿੰਦਾ ਕਿ 100% ਆ, ਮੈਂ ਇਹ ਕਹਿੰਦਾ ਕਿ 90% ਹੈਗੇ ਆ। ਪਰ ਕਹਿੰਦੇ ਵੀ ਮੈਂ ਇੱਕ ਚੈਲੰਜ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਕਹਿੰਦਾ ਮੈਂ ਕਬੱਡੀ ਮਾਂ ਖੇਡ ਲਈ ਖੇਡਿਆ ਤੇ ਮੈਂ ਤੁਹਾਨੂੰ ਚਾਹੁੰਦਾ ਚੰਗੇ ਹੋਵੋ। ਸਾਰਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਕ ਵਾਰੀ ਅਡਾਪਟ ਕਰਾ ਲਓ।
ਮੰਨ ਲਓ ਤੁਸੀਂ ਸਹੀ ਹੋ ਜਾਂਦੇ ਆ, ਮੈਂ ਤੁਹਾਡੇ ਕੋਲ ਮਾਫੀ ਮੰਗ ਲਊਂ।
ਮਾਫੀ ਮੰਗ ਲੂੰਗਾ ਔਰ ਕਿਹਾ ਵੀ ਜੇ ਇਹਨਾਂ ਟੈਸਟਾਂ ਦਾ ਸਾਰਾ ਖਰਚਾ ਵੀ ਮੈਂ ਚੱਕੂੰਗਾ।
ਕਹਿੰਦਾ ਵੀ ਮੈਂ ਖਰਚਾ ਮੈਂ ਚੱਕ ਲੂੰਗਾ, ਜੇ ਤੁਸੀਂ ਬਰੀ ਹੋ ਜਾਂਦੇ, ਘੱਟੋ ਘੱਟ ਇਹ ਤਾਂ ਮਾਣ ਕਰੋ।
ਐਡਾ ਖੁੱਲਾ ਚੈਲੰਜ ਕਰ ਦਿੱਤਾ।
ਸਿਵਾਏ ਇਸ ਦੇ ਕਹਿਣਾ ਕਿ ਸਾਨੂੰ ਬਦਨਾਮ ਕਰ ਰਹੇ ਆ, ਸਿਵਾਏ ਦੇ ਕਰਕੇ ਚੱਲ ਆ ਭਾਈ। ਉਹ ਮੁੰਡਾ ਸ਼ੀਲੂ ਹੈਗਾ, ਉਹਨੇ ਕਿਹਾ ਮੇਰਾ ਟੈਸਟ ਕਰਾਓ, ਪਤਾ ਨੈਚੁਰਲ ਖੁਰਾਕ ਖਾਂਦਾ ਉਹ। ਮੁੰਡੇ ਹੋਰ ਵੀ ਕਹਿ ਰਹੇ ਹੈਗੇ ਆ। ਲੇਕਿਨ ਉਹ ਨਾ ਕਹਿ ਰਿਹਾ ਵੀ ਤੂੰ ਡੋਪ ਟੈਸਟ ਆਇਆ, ਤੂੰ ਡੋਪ ਚ ਨੈਗੇਟਿਵ ਆਇਆ ਜਾਂ ਪੋਜ਼ਿਟਿਵ ਆਇਆ, ਸਾਰੇ ਡਿਟੇਲ ਆ ਤੂੰ ਬੰਦੇ ਕੋਲ। ਲੇਕਿਨ ਉਹਨੇ ਇਹ ਨਹੀਂ ਗੱਲ ਦੋਸ਼ ਲਾ ਰਿਹਾ, ਉਹ ਕਹਿੰਦਾ ਵੀ ਮਾਂ ਖੇਡ ਵਿੱਚ ਤੁਸੀਂ ਸਾਹਮਣੇ ਆਓ ਸਾਰੇ, ਸਾਰੇ ਖਿਡਾਰੀ ਮਤਲਬ ਇਹ ਮੰਨੋ ਕਿ ਅਸੀਂ ਕਰਾਉਂਦੇ ਹਾਂ ਡੋਪ ਟੈਸਟ, ਤਾਂ ਕਿ ਇਹਨੂੰ ਕਲੰਕ ਜਿਹੜਾ ਲਾ ਰਿਹਾ ਲੋਕੀ, ਸਾਨੂੰ ਬਦਨਾਮ ਕਰ ਰਹੇ ਆ, ਅਸੀਂ ਤਾਂ ਮੁਕਤ ਹੋ ਸਕੀਏ। ਔਰ ਉਹਨੇ ਨਾ ਇੱਕ 70 ਕਿਲੋ ਟੂਰਨਾਮੈਂਟ ਹੋਇਆ, ਉੱਥੇ ਜਾ ਕੇ ਸਰਿੰਜਾਂ ਆਉਂਦੀਆਂ, 70 ਕਿਲੋ ਦੇ ਬੱਚੇ ਕੀ ਹੁੰਦੇ ਆ? ਜੇ ਬੱਚੇ ਵੀ ਇਹ ਕੰਮ ਕਰਦੇ ਆ ਤਾਂ ਫਿਰ ਅਸੀਂ ਕਿੱਥੇ ਲੱਗ ਜਾਵਾਂਗੇ ਪੰਜਾਬ ਨੂੰ?
ਉਹਦਾ ਕਹਿਣਾ ਇਹ ਸੀ ਕਿ ਬੱਚਿਆਂ ਤੋਂ ਵੀ, ਜਿਹੜੇ ਖਿਡਾਰੀ ਆ ਉਹਨਾਂ ਤੋਂ ਕਰਵਾਇਆ ਜਾਂਦਾ ਕਿ ਉਹਨਾਂ ਨੂੰ ਕਹੋ ਵੀ ਤੁਹਾਡੇ ਇੱਧਰ ਸਟੀਰੋਇਡ ਵਗੈਰਾ ਕੋਈ ਇੰਜੈਕਸ਼ਨ ਲਗਾ ਦਾਂਗੇ।
ਮੈਂ ਨਾ ਪੰਜਾਬ ਸਕੂਲ ਖੇਡਾਂ ਦੇ ਵਿੱਚ ਨਾ ਮੈਂ ਮਤਲਬ ਕਾਫੀ ਸਾਲ ਦੀ ਗੱਲ ਹੈਗੀ ਆ, ਮੈਂ ਅਬਜ਼ਰਵਰ ਸੀਗਾ, ਸਟੇਟ ਅਬਜ਼ਰਵਰ ਸੀਗਾ। ਤੇ ਮੈਂ ਦੇਖਿਆ ਕਿ ਮੈਨੂੰ ਕਹਿੰਦੇ ਵੀ ਭਾਜੀ ਵੀ ਉਹ ਉਸ ਵੇਲੇ ਟੀਮ ਜਿਹੜੀ ਨਾ ਉਹ ਲਾਉਂਦੇ, ਟੀਕੇ ਲਾਉਂਦੇ ਆ। ਮੈਂ ਓਕੇ, ਮੈਂ ਅਨਾਉਂਸ ਕਰਾਤਾ ਵੀ ਤੁਹਾਡਾ 2 ਵਜੇ ਮੈਚ ਸਟਾਰਟ ਹੋਊਗਾ। ਉਹਨਾਂ ਨੇ ਟੀਕੇ ਲਾਉਣੇ ਸੀ। ਜਦੋਂ 2 ਵਜੇ ਗਰਾਊਂਡ 'ਚ ਆ ਗਈਆਂ ਟੀਮਾਂ ਤੇ ਮੈਂ ਰੋਕਤਾ। ਮੈਂ ਕਿਹਾ ਰੋਕ ਦਿਓ, ਅਜੇ ਸਾਡਾ ਚੀਫ ਗੈਸਟ ਨਹੀਂ ਆ ਰਿਹਾ, ਉਹ ਰੋਕਣਾ ਆਪਾਂ। ਉਹ ਕਲਪਣ, ਕਿਉਂਕਿ ਉਹਦਾ ਡਰੱਗ ਟੀਕੇ ਲੱਗੇ ਨਾ, ਉਹਨੇ ਕੰਮ ਉਸੇ ਵੇਲੇ ਕਰਨਾ।
ਕੰਮ ਉਸੇ
ਜੇ ਉਹਨੇ 15-20 ਮਿੰਟ ਰੈਸਟ ਮਿਲ ਗਈ, ਉਹ ਜ਼ੀਰੋ ਹੋ ਜਾਣਾ।
ਬਿਲਕੁਲ। ਤੇ ਉਹ ਜਿਹੜਾ ਜ਼ੋਰ, ਜਿਹੜਾ ਉਹ ਟੀਕੇ ਨੇ ਜ਼ੋਰ ਦੇਣਾ ਨਾ, ਜੇਕਰ ਉਹ ਜ਼ੋਰ ਗਰਾਊਂਡ ਦੇ ਵਿੱਚ ਨਹੀਂ ਨਿਕਲਦਾ, ਫਿਰ ਉਸ ਟੀਕੇ ਨੇ ਲੱਗੇ ਜੋ ਤੁਹਾਡੇ ਅੰਦਰ ਡਰੱਗ ਗਿਆ, ਉਹਨੇ ਤੁਹਾਨੂੰ ਪਰੇਸ਼ਾਨ ਕਰਨਾ।
ਪਰੇਸ਼ਾਨ ਕਰਨਾ, ਬੰਦੇ ਦੀ ਡੈਥ ਹੁੰਦੀ ਆ, ਓਵਰਡੋਜ਼ ਹੋ ਗਿਆ, ਉਹ ਜ਼ੋਰ ਲੱਗਾ ਹੀ ਨਹੀਂ, ਉਹਦਾ ਪਸੀਨਾ ਆਇਆ ਹੀ ਨਹੀਂ। ਤੇ ਮੈਂ ਤੇ ਉੱਥੋਂ ਤੱਕ ਨੈਸ਼ਨਲ ਸਟ੍ਰਾਈਕ 'ਚ ਵੀ ਗਿਆ ਸੀ, ਤਾਂ ਮੇਰੇ ਇੱਕ ਪਲੇਅਰ ਨਾਲ ਗਿਆ ਪੰਜਾਬ ਦਾ, ਤੇ ਉਹਨੂੰ ਨਾ ਇੱਕ ਮੁੰਡਾ ਖੇਡਦਾ ਵਧੀਆ ਸੀਗਾ, ਉਹਨੇ ਉਹਨੂੰ ਘੋਲ ਕੇ ਲਾਲ ਜਿਹਾ ਕੋਈ ਪਿਲਾਇਆ। ਮੈਂ ਦੇਖ ਲਿਆ, ਮੈਂ ਕੀ ਪਿਲਾਇਆ? ਕਹਿੰਦਾ ਨਹੀਂ ਸਰ, ਉਹ ਮਤਲਬ ਸੀਗਾ ਬੂਸਟ ਕਰਦਾ ਉਹਨੇ। ਮੈਂ ਗਰਾਊਂਡ ਚੋਂ ਬਾਹਰ ਕੱਢਤਾ ਸੀ। ਮੈਂ ਤਾਂ ਦਫਾ ਹੋ ਜਾ, ਮੈਨੂੰ ਚਾਹੀਦਾ।
ਪਰ ਤੁਸੀਂ ਖਹਿੜਾ ਸਰ ਇਹ ਦੇਖੋ ਵੀ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਨੌਜਵਾਨਾਂ ਨੂੰ ਖੇਡਾਂ ਵੱਲ ਪਾਇਆ ਜਾਂਦਾ ਕਿ ਇਹ ਖੇਡਾਂ 'ਚ ਪੈਣ, ਨਸ਼ੇ ਪੱਤਿਆਂ ਤੋਂ ਦੂਰ ਰਹਿਣ। ਹੁਣ ਨਸ਼ੇ ਪੱਤੇ ਖੇਡਾਂ ਵਿੱਚ ਆ ਗਏ, ਉਹ ਵੀ ਕਬੱਡੀ ਦੇ ਵਿੱਚ ਆ ਗਏ ਆ।
ਗੱਲ ਤੇ ਇਹ ਨਾ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਨਾ ਜੇ ਲੋਕਾਂ ਨੂੰ ਇੱਕ ਸਿਹਤ ਚੇਤਨਾ ਦੇਣੀ ਆ ਤਾਂ ਸਪੋਰਟਸ ਕਲਚਰ ਪੈਦਾ ਕਰੋ, ਤਾਂ ਲੋਕਾਂ ਨੂੰ ਇਹ ਪਤਾ ਲੱਗੇ ਕਿ ਸੰਤੁਲਿਤ ਭੋਜਨ ਕੀ ਆ, ਸੰਤੁਲਿਤ ਖੁਰਾਕ ਕੀ ਹੈਗਾ, ਇਹ ਜੀਵਨ ਕੀ ਹੈਗਾ।
ਟੀਚਾ ਤਾਂ ਇਹੀ
ਤੇ ਉਹ ਸਪੋਰਟਸ ਕਲਚਰ। ਹੁਣ ਜਦੋਂ ਲੋਕੀ ਇਹ ਕਹਿੰਦੇ ਆ ਕਿ ਮੈਨੂੰ ਇੱਥੋਂ ਤੱਕ ਕਿ ਕਬੱਡੀ ਖਿਡਾਰੀਆਂ ਨੇ ਵੀ ਮਤਲਬ ਇਹ ਗੱਲ ਕੀ ਹੈ ਕਿ ਆਪਣੇ ਬੱਚੇ ਨਹੀਂ ਗਰਾਊਂਡ 'ਚ ਭੇਜੇ ਕਬੱਡੀ ਦੀ ਖਾਸ ਕਰਕੇ। ਤੇ ਮੈਂ ਆਪਣਾ ਬੇਟਾ ਖਿਡਾਇਆ ਹੈਗਾ, ਮੈਨੂੰ ਉਹ ਵੀ ਸੱਟ ਵੱਜੀ, ਮੈਂ ਪਰਸਨਲ ਕਹਿੰਦਾ ਕਿ ਮੈਨੂੰ ਵੀ ਨੁਕਸਾਨ ਹੋਇਆ ਸੀ ਇਹਦਾ। ਲੇਕਿਨ ਗੱਲ ਹੈਗੀ ਹੈ ਕਿ ਅਸੀਂ ਉਸ ਨੁਕਸਾਨ ਦੀ ਭਰਪਾਈ ਲਈ ਅਸੀਂ ਦੂਜੇ ਨਿੰਦ ਨਹੀਂ ਸਕਦੇ। ਗੱਲ ਹੈਗੀ ਉਹਨੂੰ ਬਚਾਉਣਾ ਕਿੱਦਾਂ।
ਬਚਾਉਣਾ ਕਿੱਦਾਂ, ਕੱਢਣਾ ਕਿੱਦਾਂ।
ਮੈਂ ਲੱਖੇ ਸਿਧਾਣੇ ਦੇ ਹੱਕ 'ਚ ਖੜਾ ਇਸ ਕਰਕੇ ਕਿ ਉਹਨੇ ਹਾਕ ਮਾਰੀ ਆ ਕਿ ਆਓ ਡੋਪ ਟੈਸਟ ਕਰਾਈਏ ਤੇ ਤੁਸੀਂ ਨਿਰੋਲ ਸਾਫ਼ ਹੋ ਜਾਈਏ ਤੇ ਨਿਰੋਲ ਸਾਫ਼ ਹੋ ਕੇ ਇੱਕ ਆਦਰਸ਼ਵਾਦੀ ਪਲੇਅਰ ਪੈਦਾ ਕਰੀਏ। ਤਾਂ ਕਿ ਹੁਣ ਕੀ ਹੈ, ਪਿੰਡਾਂ ਦੇ ਵਿੱਚ ਕੀ ਹੁੰਦਾ, ਕੱਪ ਹੋ ਰਹੇ ਆ, NRI ਖਰਚ ਰਹੇ ਪੈਸਾ, ਉਹ ਲੱਖਾਂ ਰੁਪਈਆ ਲੈ ਕੇ ਜਾ ਰਹੇ ਆ ਤੇ ਉਹ ਕੋਈ ਕਿਸੇ ਨੂੰ ਜਾਣਦਾ ਨਹੀਂਗਾ ਤੇ ਨੁਕਸਾਨ ਕਿੰਨਾ ਹੋ ਰਿਹਾ। ਲੇਕਿਨ ਅਸੀਂ ਪਿੰਡਾਂ ਦੀਆਂ ਜਿਹੜੀਆਂ ਪੇਂਡੂ ਖੇਡਾਂ ਸੀਗੀਆਂ, ਜਿਹੜੇ ਪਿੰਡ ਮੁਕਾਬਲੇ, ਪੰਚਾਇਤ ਮੁਕਾਬਲੇ ਸੀਗੇ, ਉਹਨਾਂ ਤੋਂ ਪਰੇ ਹੋ ਗਏ ਤੇ ਖੇਡ ਕਲਚਰ ਖਤਮ ਹੋ ਗਿਆ। ਅੱਜ ਜਿਹੜੇ ਪਿੰਡ 'ਚ ਟੂਰਨਾਮੈਂਟ ਹੁੰਦਾ ਨਾ, ਸਾਰਾ ਸਾਲ ਉੱਥੇ ਗਰਾਊਂਡ 'ਚ ਭੰਗ ਭੁੱਜਦੀ ਆ।
ਤੇ ਸਿਰਫ ਇੱਕ ਦਿਨ ਦਾ ਮੇਲਾ ਕਰਾਉਂਦੇ ਆ ਆਪਦੀ ਹਉਮੈ ਨੂੰ ਪੱਠੇ ਪਾਉਣ ਲਈ। ਇਹ ਹਉਮੈ ਕੱਪਾਂ ਨੇ ਨੁਕਸਾਨ ਕੀਤਾ ਹੈਗਾ।
ਅੱਛਾ, ਜਿਹੜੇ ਫੈਡਰੇਸ਼ਨਾਂ ਵੱਲੋਂ ਹੁਣ ਰੋਕ ਲਗਾ ਦਿੱਤੀ ਗਈ ਆ, ਇਹ ਖੇਡ ਪ੍ਰੇਮੀਆਂ ਨੂੰ ਜਾਂ ਕਬੱਡੀ ਦੇ ਪਲੇਅਰਾਂ ਨੂੰ ਜਾਂ ਨੌਜਵਾਨਾਂ ਨੂੰ ਇੱਕ ਵੱਡਾ ਝਟਕਾ ਨਹੀਂ ਹੈ?
ਝਟਕਾ ਹੈਗਾ, ਪਰ ਇਹਨੂੰ ਸਾਫ਼ ਕਰਨ ਲਈ ਨਾ ਸਾਡੀ ਸਰਕਾਰ ਬਿਲਕੁਲ ਕੰਮ ਨਹੀਂ ਕਰ ਰਹੀ। ਜਿਹੜੀ ਪੰਜਾਬ ਸਰਕਾਰ ਹੈ ਨਾ, ਉਹਦੀ ਡਿਊਟੀ ਬਣਦੀ ਆ। ਮੈਂ ਉਹ ਗੁਰਲਾਲ ਸਿੰਘ ਜਿਹੜੇ ਹੈਗੇ ਆ ਪ੍ਰਧਾਨ ਆ ਪੰਜਾਬ ਕਬੱਡੀ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਮੈਂ ਕਿਹਾ ਤੁਸੀਂ ਇੱਕ ਕੰਮ ਕਰ ਦਿਓ ਵੀ ਤੁਸੀਂ ਸਰਕਾਰ ਵੱਲੋਂ ਇੱਕ ਦੋ ਤਿੰਨ ਗੱਲਾਂ ਕਰਨੀਆਂ, ਨਸ਼ੇ ਬੰਦ ਹੋ ਜਾਣਗੇ, ਸਭ ਕੁਝ ਬੰਦ ਹੋ ਜਾਊ। ਵੀ ਜਿਹੜਾ ਵੀ ਕੋਈ ਪਿੰਡ, ਕਲੱਬ ਟੂਰਨਾਮੈਂਟ ਪੰਚਾਇਤ ਕਰਾਉਂਦੀ ਹੈਗੀ, ਵੱਡਾ ਕਰਾਉਂਦੀ, ਕੱਪ ਕਰਾਉਂਦੀ ਆ, ਉਹ ਡਿਪਟੀ ਕਮਿਸ਼ਨਰ ਉਸ ਜ਼ਿਲ੍ਹੇ ਨੂੰ ਪਤਾ ਹੋਵੇ, ਐਸਐਸਪੀ ਨੂੰ ਪਤਾ ਹੋਵੇ। ਐਸਐਸਪੀ ਵੱਲੋਂ ਤੁਸੀਂ ਉਹਦਾ ਖਰਚਾ ਭਰੋ ਕਿ ਉੱਥੇ 25-30 ਬੰਦੇ ਫੋਰਸ ਲੱਗੇ ਹੋਣ, ਉਹਦਾ ਖਰਚਾ ਭਰੋ। ਦੂਜੀ ਗੱਲ ਹੈਗੀ ਕਿ ਡੀਸੀ ਵੱਲੋਂ ਉੱਥੋਂ ਦੇ ਸਿਵਲ ਸਰਜਨ ਨੂੰ ਹਦਾਇਤਾਂ ਹੋਣ ਵੀ ਤੁਸੀਂ ਉਹ ਚੱਲਦੇ ਟੂਰਨਾਮੈਂਟ 'ਚ 10 ਬੱਚਿਆਂ ਦੀਆਂ ਤੁਸੀਂ ਡੋਪ ਟੈਸਟ ਕਰਨਾ, ਡੋਪ ਟੈਸਟ ਦਾ ਖਰਚਾ ਉਸੇ ਕਲੱਬ ਜ਼ਿੰਮੇ ਪਾਇਆ ਜਾਵੇ, ਸਰਕਾਰ ਦਾ ਖਰਚਾ ਨਹੀਂ ਹੋਣਾ। ਤੇ ਮਤਲਬ ਉਸੇ ਵੇਲੇ ਦੇਖੋ ਜੀ ਬੰਦ ਹੋ ਜਾਂਦਾ। ਜਦੋਂ ਡੋਪ ਟੈਸਟ ਨੈਗੇਟਿਵ ਹੋਣਗੇ ਜਾਂ ਪੋਜ਼ਿਟਿਵ ਆ ਗਏ ਜਿਹੜੇ ਬੰਦੇ, ਜਿਹੜੇ ਪੋਜ਼ਿਟਿਵ ਹੋਣਗੇ ਉਹਨਾਂ ਤੇ ਬੈਨ ਲੱਗ ਜਾਵੇ। ਜਦੋਂ ਬੈਨ ਲੱਗ ਜਾਵੇ ਤੇ ਉਹ ਨਸ਼ਰ ਹੋ ਜਾਣਗੇ ਵੀ ਇਹ ਬੰਦੇ ਇਸ ਕੰਮ ਦੇ ਆ। ਤੀਸਰੀ ਗੱਲ ਹੈਗੀ ਆ ਕਿ ਪੰਜਾਬ ਸਰਕਾਰ ਵੱਲੋਂ ਕਬੱਡੀ ਫੈਡਰੇਸ਼ਨ ਆਫ ਇੰਡੀਆ ਦੀ ਮਦਦ ਨਾਲ, ਪੰਜਾਬ ਕਬੱਡੀ ਓਲੰਪਿਕ ਐਸੋਸੀਏਸ਼ਨ ਦੀ ਮਦਦ ਨਾਲ ਸਾਰੀਆਂ ਐਮਬੈਸੀਆਂ ਨੂੰ ਇੱਕ ਲੈਟਰ ਜਾਵੇ ਵੀ ਜਦੋਂ ਵੀ ਕਿਸੇ ਨੂੰ ਵੀਜ਼ਾ ਦੇਣਾ ਕਿਸੇ ਪਲੇਅਰ ਨੂੰ, ਉਹਦਾ ਡੋਪ ਟੈਸਟ ਪਹਿਲਾਂ ਜ਼ਰੂਰੀ ਹੈ।
ਬਿਲਕੁਲ ਜ਼ਰੂਰੀ ਹੈ।
ਤੁਸੀਂ ਡੋਪ ਟੈਸਟ ਉੱਥੇ ਜ਼ਰੂਰੀ ਕਰਦੇ ਹੋ ਵੀਜ਼ੇ ਤੋਂ ਪਹਿਲਾਂ, ਡੋਪ ਟੈਸਟ ਉੱਥੇ ਕੰਪਲਸਰੀ ਕਰਦੇ ਹੋ, ਖਰਚਾ ਪਾ ਦਿਓ ਖਿਡਾਰੀ ਤੇ, ਤੇ ਉੱਥੇ ਖਰਚਾ ਪਾ ਦਿਓ ਤੁਸੀਂ ਪ੍ਰਬੰਧਕਾਂ ਤੇ, ਤੇ ਤੁਹਾਡਾ ਸਾਰਾ ਇੱਕ ਸਾਲ ਸਾਫ਼ ਹੋ ਜੂ।
ਦੇਖੋ, ਸਰਕਾਰ ਹੈ ਤੇ ਕੀ ਕੁਝ ਨਹੀਂ ਕਰ ਸਕਦੀ।
ਸਵਾਗਤ ਇਸ ਕਰਕੇ ਕੀਤਾ ਨਾ ਵੀ ਤੁਸੀਂ ਸਵਾਗਤ ਕੀਤਾ, ਪਰ ਉਹਨੂੰ ਸਵਾਗਤ ਕਰਨ ਤੋਂ ਬਾਅਦ ਸਾਨੂੰ ਚੰਗੇ ਨਿਯਮ ਬਣਾ ਕੇ, ਟੂਰਨਾਮੈਂਟਾਂ ਦੀ ਸਹੀ ਮਰਿਆਦਾ ਬਣਾ ਕੇ, ਜਿਹੜੇ ਪ੍ਰਮੋਟਰਸ ਹੈਗੇ ਆ ਉਹਨਾਂ ਨੂੰ ਸਹੀ ਦਿਸ਼ਾ ਮਿਲਣੀ ਚਾਹੀਦੀ ਆ। ਜਦੋਂ ਤੱਕ ਹਾਰਡ ਸਟੈਪ ਨਹੀਂ ਚੱਕਿਆ ਜਾਂਦਾ, ਉਦੋਂ ਤੱਕ ਨਹੀਂ ਹੁੰਦਾ। ਹਵਾਵਾਂ ਦੇ ਵਿੱਚ ਤਲਵਾਰਾਂ ਨਹੀਂ ਚੱਲਣੀਆਂ।
ਪਰ ਖੇਡ ਦੇ ਵਿੱਚ ਗੈਂਗਸਟਰਵਾਦ ਦਾ ਤੇ ਨਸ਼ਿਆਂ ਦਾ ਜਿਹੜਾ ਏਜੰਡਾ ਨਾ ਹੁਣ ਸਾਹਮਣੇ ਆ ਰਿਹਾ, ਇਹਨੇ ਬਹੁਤ ਕੰਮ ਖਰਾਬ ਕਰ ਦਿੱਤਾ ਹੋਇਆ। ਪੰਜਾਬੀ ਜਿਹੜੇ ਕਈ ਕਬੱਡੀ ਪਲੇਅਰਾਂ ਦਾ ਇਹ ਵੀ ਕਹਿਣਾ ਕਿ ਜੇਕਰ ਅਸੀਂ ਉਹਨਾਂ ਦੇ ਨਾਲ, ਉਹਨਾਂ ਦੀ ਸਹਿਮਤੀ ਦੇ ਨਾਲ ਨਹੀਂ ਚੱਲਦੇ ਤਾਂ ਸਾਨੂੰ ਖੇਡਣ ਵੀ ਨਹੀਂ ਦਿੱਤਾ ਜਾਂਦਾ।
ਪ੍ਰਭਾ, ਹੁਣ ਤੇ ਹਾਲਾਤ ਆ ਗਏ, ਜਦੋਂ ਜਾਗੇ ਉਦੋਂ ਸਵੇਰਾ। ਅੱਜ ਹਾਲਾਤ ਬਹੁਤ ਮਾੜੇ ਹੋ ਗਏ ਸੀ, ਜਿੱਦਾਂ ਤੁਸੀਂ ਆਖਿਆ ਹੈਗਾ, ਲੇਕਿਨ ਹੁਣ ਜਾਗ ਪਈਆਂ ਸੰਸਥਾਵਾਂ, ਫੈਡਰੇਸ਼ਨਾਂ ਜਾਗ ਪਈਆਂ ਔਰ ਨਿਰਸੰਦੇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੜੇ ਪੋਜ਼ਿਟਿਵ ਸਟੈਪ ਲੈ ਕੇ ਤਾਂ ਕਿ ਇਸ ਪੰਜਾਬੀ ਮਾਂ ਖੇਡ ਕਬੱਡੀ ਜਿਹੜੀ ਹੈਗੀ ਆ, ਇਹ ਨਸ਼ਾ ਰਹਿਤ ਗੈਂਗਸਟਰ ਤੋਂ ਨਿਜਾਤ ਦਿਵਾਉਣ ਲਈ ਇੱਕ ਚੰਗੇ ਸਟੈਪ ਲੈਣਗੇ, ਚੰਗੇ ਕਦਮ ਉਠਾਉਣਗੇ। ਤਾਂ ਜਿਹੜੇ ਪ੍ਰਮੋਟਰਸ ਹੈਗੇ ਆ, ਉਹ ਆਪਣੇ ਹਉਮੈ ਦੇ ਕੱਪ ਨਾ ਖੇਡਣ, ਉਹ ਜਿੱਤਣ ਲਈ ਨਾ ਖੇਡਣ। ਉਹ ਇਹ ਨਾ ਕਹਿਣ ਵੀ ਅਸੀਂ ਜਿੱਤਣਾ ਵਾ, ਅਸੀਂ ਕਿਸੇ ਢੰਗ ਨਾਲ ਵੀ ਬਾਈ ਹੁੱਕ ਐਂਡ ਕਰੁੱਕ। ਉਹਨਾਂ ਹੋਵੇ ਕਿ ਅਸੀਂ ਕੈਂਪ ਕੱਪ ਕਰਾਇਆ, ਕੋਈ ਵੀ ਚੰਗਾ ਖੇਡ ਖੇਡ ਕੇ ਚਲੇ ਗਿਆ ਤੇ ਚੰਗਿਆਂ ਦਾ ਸਤਿਕਾਰ ਹੋਵੇ, ਚੰਗਿਆਂ ਨੂੰ ਅਵਾਰਡ ਮਿਲੇ, ਚੰਗਿਆਂ ਨੂੰ ਪ੍ਰਾਈਜ਼ ਮਿਲੇ, ਲੇਕਿਨ ਇਹਨਾਂ ਖਿਡਾਰੀਆਂ ਦੀ ਬੋਲੀ ਨਾ ਲੱਗੇ। ਤੁਸੀਂ ਇੱਕ ਟੀਮ ਰੱਖਦੇ ਆ, ਤੁਸੀਂ ਗ੍ਰੇਡੇਸ਼ਨ ਕਰਤੀ, A grade, B grade, C grade। ਤੁਸੀਂ ਏ ਗ੍ਰੇਡ ਨੂੰ ਤੇ ਰੱਖ ਲਿਆ ਤੇ ਬੀ ਗ੍ਰੇਡ, ਸੀ ਗ੍ਰੇਡ ਤੇ ਇਨਫੀਰੀਅਰਿਟੀ ਕੰਪਲੈਕਸ ਚ ਆ ਗਏ। ਉਹ ਇਨਫੀਰੀਅਰਿਟੀ ਕੰਪਲੈਕਸ ਦੂਰ ਕਰਨ ਲਈ ਉਹ ਟੀਕਾ ਲਾਉਣ ਲੱਗ ਪਿਆ ਵੀ ਸਾਡੇ ਤਾਕਤ ਵੱਖਰੀ ਆ ਜਾਊਗੀ।
ਤਾਕਤ ਵੱਖਰੀ ਆ ਜਾਊਗੀ।
ਹਨਾ, ਇਹ ਗੱਲ ਆ।
ਸੋ ਉਮੀਦ ਕਰਦੇ ਹਾਂ ਕਿ ਸੰਬੰਧਿਤ ਜਿਹੜੇ ਅਧਿਕਾਰੀ ਨੇ ਜਾਂ ਵਿਭਾਗ ਨੇ ਇਸ ਗੱਲ ਤੇ ਜ਼ੋਰ ਦੇਣਗੇ ਤੇ ਹਨਾ ਨਸ਼ਿਆਂ ਨੂੰ ਤੇ ਆਹ ਜਿਹੜਾ ਗੈਂਗਸਟਰਵਾਦ ਇਹ ਖੇਡਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਨਗੇ। ਤੁਸੀਂ ਸਾਡੇ ਸਟੂਡੀਓ 'ਚ ਆਏ, ਦਰਸ਼ਕਾਂ ਨੂੰ ਇੰਨੀ ਚੰਗੀ ਜਾਣਕਾਰੀ ਦਿੱਤੀ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਰਾਜ਼ੀ ਰਹੋ ਜੀ।
ਸੋ ਦੋਸਤੋ, ਅੱਜ ਵਿਚਾਰ ਵਟਾਂਦਰਾ ਦੇ ਵਿੱਚ ਇੰਨਾ ਹੀ।
ਫਿਰ ਮਿਲਾਂਗੇ ਇਸੇ ਪ੍ਰੋਗਰਾਮ ਦੇ ਜ਼ਰੀਏ, ਤਦ ਤੱਕ ਲਈ ਤੁਸੀਂ ਦੇਖਦੇ ਰਹੋ ਆਰਪੀਡੀ ਤੇ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।